ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਇੱਕ ਪਾਸੇ ਕਿਸਾਨੀ ਸੰਘਰਸ਼ ਜਾਰੀ ਹੈ, ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚੇ ਜਾਰੀ ਨੇ ਤੇ ਉਧਰ ਦੂਜੇ ਪਾਸੇ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਦੱਸ ਦਈਏ ਕਿ ਕਿਸਾਨ ਜੋ ਕਿ ਸੜਕੀ ਹਾਦਸੇ ਦਾ ਸ਼ਿਕਾਰ ਹੁੰਦਾ ਹੈ, ਤਾਂ BKU ਏਕਤਾ ਉਗਰਾਹਾਂ ਦੇ ਨਾਲ ਉਹ ਕਿਸਾਨ ਸੰਬੰਧਿਤ ਸੀ, ਜਿਸ ਦਾ ਕਿ ਹੁਣ ਦੇਹਾਂਤ ਹੋ ਗਿਆ। ਤਾਂ ਕਾਫੀ ਸਮਾਂ ਹਸਪਤਾਲ ਦੇ ਵਿੱਚ ਇਲਾਜ ਚੱਲਿਆ। ਹਾਲਾਂਕਿ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੋਸ਼ਿਸ਼ ਬੜੀ ਕੀਤੀ ਗਈ ਹੈ, ਪਰ ਜਿਹੜੀ ਹਾਲਤ ਸੀ ਉਹ ਕਾਫੀ ਜ਼ਿਆਦਾ ਸੀਰੀਅਸ ਸੀਗੀ, ਜਿਸ ਦੇ ਚੱਲਦਿਆਂ ਅਸੀਂ ਆਪਣੇ ਉਸ ਸਾਥੀ ਨੂੰ ਉਸ ਹਾਲਤ ਦੇ ਵਿੱਚ ਵੇਖ ਵੀ ਨਹੀਂ ਸਕਦੇ ਸੀ। ਤੇ ਹੁਣ ਜਿਹੜੀ ਉਸ ਦੇ ਦੇਹਾਂਤ ਦੀ ਖਬਰ ਉਹਨਾਂ ਤੱਕ ਪਹੁੰਚੀ ਹੈ, ਜਿਸ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੇ ਹਰ ਕੋਈ ਇਸ ਵੇਲੇ ਸੋਗ ਦੀ ਲਹਿਰ ਦੇ ਵਿੱਚ ਹੈ। ਤਾਂ ਦੱਸ ਦਈਏ ਕਿ ਇਸੇ ਦਰਮਿਆਨ ਜਿੱਥੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਏਮਜ਼ ਬਠਿੰਡਾ ਵਿਖੇ ਪਹੁੰਚੇ ਨੇ, ਜਿੱਥੇ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡਾ ਉਹ ਸਾਥੀ ਜੋ ਕਿ ਹਮੇਸ਼ਾ ਦੇ ਲਈ ਹੁਣ ਸਾਨੂੰ ਛੱਡ ਕੇ ਚਲਾ ਗਿਆ, ਉਸ ਦੇ ਪਰਿਵਾਰ ਨੂੰ ਸਾਨੂੰ ਵੀ ਸਮਝ ਨਹੀਂ ਆਉਂਦਾ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਗੱਲ ਦੱਸੀ ਜਾਵੇ ਕਿ ਉਹਨਾਂ ਦਾ ਜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਇਸੇ ਦਰਮਿਆਨ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਦਾ ਕਹਿਣਾ ਹੈ ਕਿ ਕਿਸਾਨ ਆਗੂ ਹਮੇਸ਼ਾ ਤੋਂ ਹੀ ਜਿਹੜਾ ਖਿੜੇ ਮੱਥੇ ਮਿਲਣ ਵਾਲਾ, ਕਿਸੇ ਨੂੰ ਨਾ ਨਾ ਕਰਨ ਵਾਲਾ ਤੇ ਕਿਸਾਨੀ ਅੰਦੋਲਨ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਪਾਉਣ ਵਾਲਾ ਉਹਨਾਂ ਦਾ ਸਾਥੀ ਜੋ ਕਿ ਹੁਣ ਅਕਾਲ ਚਲਾਣਾ ਕਰ ਗਿਆ, ਜਿਸ ਦੇ ਜਾਣ ਦੇ ਨਾਲ ਉਹਨਾਂ ਨੂੰ ਬੇਹੱਦ ਵੱਡਾ ਝਟਕਾ ਲੱਗਿਆ।
ਬਹੁਤ ਹੀ ਦਰਦਨਾਕ ਘਟਨਾ ਹੋਈ ਹੈ। ਸਾਡਾ ਇੱਕ ਆਗੂ ਜਿਹੜਾ ਹਰਮਨ ਪਿਆਰਾ ਵੀ ਸੀ, ਕਿਸੇ ਗੱਲ ਨੂੰ ਜਵਾਬ ਹੀ ਨਹੀਂ ਸੀ ਦਿੰਦਾ। ਦਿੱਲੀ ਮੋਰਚੇ 'ਚ ਲਗਭਗ ਮੇਰੇ ਬਹੁਤ ਨੇੜੇ ਰਿਹਾ। ਐਡਾ ਸਬਰ ਵਾਲਾ ਤੇ ਐਡਾ ਸੰਤੋਸ਼ ਵਾਲਾ ਬੰਦਾ। ਜਿਸ ਦਿਨ ਐਕਸੀਡੈਂਟ ਹੋਇਆ, ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਹਸਪਤਾਲ ਅਸੀਂ ਆਏ 5 ਤਰੀਕ ਨੂੰ, ਸਾਨੂੰ ਪਤਾ ਸੀ ਵੀ ਇਹਦੇ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਸੀਰੀਅਸ। ਆਮ ਸੁਣਦੇ ਹੁੰਦੇ ਸੀ ਵੀ ਇਹ ਹੱਥ ਲਾਏ ਤੋਂ ਇਹਦੇ ਨਾ ਸਰੀਰ ਤੇ ਪਤਾ ਲੱਗਦਾ, ਨਾ ਬਾਂਹ ਤੇ ਨਾ ਲੱਤ ਤੇ। ਜਦੋਂ ਮੈਂ ਤੇ ਝੰਡਾ ਸੋ ਮਿਲੇ, ਅਸੀਂ ਉਹਦੇ ਬਾਂਹ ਤੇ ਹੱਥ ਲਾਇਆ, ਲੱਤ ਤੇ ਹੱਥ ਲਾਏ, ਪੁੱਛਿਆ ਵੀ ਪਤਾ ਲੱਗਦਾ, ਤਾਂ ਹੱਸ ਕੇ ਕਹਿੰਦਾ ਸੀ ਵੀ ਹਾਂ ਪਤਾ ਲੱਗਦਾ। ਪਰ ਕਿਉਂਕਿ ਅਸੀਂ ਸਰਜਨ ਨਾਲ ਗੱਲ ਕਰਕੇ ਆਏ ਸੀ, ਸਰਜਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਪਤਾ ਸੀ ਸਾਡਾ ਤਾਂ ਹੈ ਨਹੀਂ, ਇਹਦੇ 'ਤੇ ਕੋਈ ਰਿਸਕ ਲੈਣ ਵਾਸਤੇ ਅਸੀਂ ਵੀ ਤਿਆਰ ਨਹੀਂ ਸੀ, ਕਿਉਂਕਿ ਵੀ ਜੇ ਹਿਲਾ ਦਈਏ, ਵੀ ਜੇ ਤੁਸੀਂ ਇਹਨੂੰ ਹਿਲਾਓਗੇ, ਚਾਹੇ ਇਹਦਾ ਕੋਈ ਆਪਰੇਸ਼ਨ ਵਾਲੀ ਗੱਲ ਕਰੋਗੇ, ਚਾਹੇ ਇਹਨੂੰ ਤੁਸੀਂ ਫਾਰਵਰਡ ਕਰਨ ਦੀ ਗੱਲ ਕਰੋਗੇ, ਆਪਾਂ ਬਹੁਤ ਖਤਰਾ ਖਾਵਾਂਗੇ। ਦੇਖੋ, ਅਸੀਂ ਟੈਕਨੀਕਲੀ ਤਾਂ ਕੁਛ ਜਾਣਦੇ ਨਹੀਂ, ਜੋ ਮੈਡੀਕਲ ਸਾਇੰਸ ਦੀ ਥਿਊਰੀ ਕਹਿੰਦੀ ਹੈ ਉਹਦੇ ਮੁਤਾਬਕ ਸਾਨੂੰ ਚੱਲਣਾ ਪਿਆ।
ਸਾਡੇ ਹੱਥੋਂ ਨਿਕਲੀ ਸੀ ਖੇਡ ਤੇ ਸਾਨੂੰ ਆਹ ਦਿਨ ਦੇਖਣਾ। ਅਸੀਂ ਭਾਵੇਂ ਪਰਿਵਾਰ ਬੱਚੇ ਬਹੁਤ ਤਾਹੂ ਸੀ ਵੀ ਅਸੀਂ ਇਹਨੂੰ ਕਿਤੇ ਹੋਰ ਸ਼ਿਫਟ ਲੈ ਜਾਈਏ। ਜੇ ਇੰਨੀ ਕੁ ਗੱਲ ਹੁੰਦੀ ਨਾ ਵੀ ਸ਼ਿਫਟ ਕਿਤੋਂ ਸਾਡਾ ਬਸੰਤ ਸਾਡੇ ਹੱਥ ਲੱਗਦਾ, ਅਸੀਂ ਪੈਸਿਆਂ 'ਚ ਤੋਲ ਦਿੰਦੇ, ਇਹ ਗੱਲ ਨਹੀਂ ਸੀ। ਅਸੀਂ ਭਾਵੇਂ ਕੁਛ ਵੀ ਕਰਦੇ, ਜ਼ਿੰਦਗੀ ਨਹੀਂ ਸੀ ਜਾਣ ਦਿੰਦੇ ਅਸੀਂ। ਬੁਝੇ ਮਨ ਨਾਲ ਕਹਿਣਾ ਪੈਂਦਾ ਕਿ ਸਾਡੀ ਇਹ ਬੇਬਸੀ ਹੋ ਗਈ। ਬੇਬਸੀ ਸਾਡੇ ਉੱਤੋਂ ਦੀ ਗੱਲ ਪਹਿਲਾਂ ਹੀ ਚਲੀ ਗਈ ਸੀ, ਐਕਸੀਡੈਂਟ ਤੋਂ ਪਹਿਲਾਂ ਹੀ ਸਾਡੇ ਉੱਤੋਂ ਦੀ ਗੱਲ ਨਿਕਲ ਗਈ ਸੀ। ਜਿਹਦੀ ਲਾਸ਼ ਹੀ ਸੀ ਸਾਡਾ ਸਾਥੀ, ਉਹ ਸਾਡੇ ਸਾਹਮਣੇ ਪਿਆ। ਅਜੇ ਵੀ ਮੈਨੂੰ ਬਹੁਤ ਉਹਦਾ ਹੱਸਦਾ ਚਿਹਰਾ ਹੁਣ ਵੀ ਨਜ਼ਰ ਆਉਂਦਾ। ਕਹਿ ਨਹੀਂ ਸਕਦੇ ਸ਼ਬਦਾਂ 'ਚ ਵੀ ਪਰਿਵਾਰ ਨੂੰ ਕਿਵੇਂ ਦੱਸੀਏ। ਤੁਹਾਡਾ ਤਾਂ ਭਾਵੇਂ ਨੇੜੇ ਸੀ, ਤੁਹਾਡਾ ਪਿਤਾ ਸੀ, ਭੈਣ ਦਾ ਸਾਥੀ ਸੀ, ਪਰਿਵਾਰ ਦਾ ਰਿਸ਼ਤੇਦਾਰ ਸੀ, ਸਕੇ ਸੰਬੰਧੀਆਂ ਦਾ, ਪਰ ਸਾਡਾ ਵੀ ਉਹ ਬਹੁਤ ਕੁਛ ਸੀ। ਜਿੱਥੇ ਤੁਹਾਨੂੰ ਲਾਸ ਹੋਇਆ, ਉਸੇ ਹਿਰਦੇ ਚੀਰਨ ਵਾਲੀ ਪੀੜ ਹੈ ਸਾਡੇ ਮਨਾਂ 'ਚ ਵੀ। ਕੱਢਣਾ ਪੈਣਾ ਬੇਬਸੀ ਹੈ, ਜ਼ਰੂਰੀ ਹੈ।
ਕਿੰਨੇ ਲੋਕਾਂ ਦਾ ਇਲਾਜ ਚੱਲ ਰਿਹਾ ਹੁਣ, ਕਿੰਨੇ ਤੱਕ ਹੁਣ ਜਿਹੜੀ ਹੈਗੀ ਡੈਥ ਹੋ ਚੁੱਕੀ ਹੈ, ਕਿਹੋ ਜਿਹਾ ਪ੍ਰਸ਼ਾਸਨ ਦਾ ਜਿਹੜਾ ਤੁਹਾਨੂੰ ਸਹਿਯੋਗ ਰਿਹਾ ਹੈ ਸਾਰੇ ਘਟਨਾਕ੍ਰਮ 'ਚ?
ਦੇਖੋ, ਪ੍ਰਸ਼ਾਸਨ ਦੇ ਸਹਿਯੋਗ ਬਾਰੇ ਤਾਂ ਸਾਨੂੰ ਐ ਲੱਗੀ ਜਾਂਦਾ ਵੀ ਨਿੰਦਣਯੋਗ ਹੈ। ਸਾਨੂੰ ਦੱਸ ਦਿੰਦੇ, ਇੱਕ ਹੋਰ ਸਾਡਾ ਸਾਥੀ ਇੱਥੇ ਕਰਮ ਸਿੰਘ ਪਿਆ, ਜਿਹਨੂੰ ਹੁਣ ਫਾਰਵਰਡ ਕਰਦੇ ਅਸੀਂ, ਕਰਮ ਸਿੰਘ ਨਾਲ ਦਾ ਮੁੰਡੇ ਦਾ ਬਾਂਹ ਕੱਟਿਆ ਜੀ। ਸਿਤਮ ਦੀ ਗੱਲ ਹੈ, ਅੱਜ ਸਵੇਰੇ ਸਾਨੂੰ ਪਤਾ ਲੱਗਦਾ ਵੀ ਇਨਫੈਕਸ਼ਨ ਉਹਦੀ ਵੱਧ ਗਈ ਤੇ ਇੰਨੀ ਵੱਧ ਗਈ, ਉਹ ਫਾਰਵਰਡ ਕਰਨ ਜਾ ਰਹੇ ਨੇ, ਮਤਲਬ DMC ਨੂੰ। ਅਸੀਂ ਉਧਰ ਪ੍ਰਬੰਧ ਕੀਤਾ, ਮੁੰਡੇ ਮਾਂਡੇ ਭੇਜਿਆ। ਇੱਕ ਹੋਰ ਸਾਥੀ ਹੈ ਦਰਸ਼ਨ ਸਿੰਘ ਦਾ ਨਾਂ ਸ਼ਾਇਦ, ਬਜ਼ੁਰਗ ਨੇ, ਉਹਨਾਂ ਦੇ ਨਾਲ ਮਣਕੇ ਦੀ ਸੱਟ ਹੈ, ਪਿੱਛੇ ਗਰਦਨ ਤੇ ਮਣਕੇ, ਉਹ ਵੀ ਇੱਥੇ ਹੀ ਹੈ। ਜਿੰਨਾ ਸਾਨੂੰ ਸਰਜਨ ਨੇ ਵਿਸ਼ਵਾਸ ਦਿਵਾਇਆ ਇਕੱਲੇ ਇਕੱਲੇ ਬਾਰੇ, ਜੇ ਸਾਨੂੰ ਉਸ ਦਿਨ ਵੀ ਕਹਿ ਦਿੰਦਾ, ਡਾਕਟਰ ਹੀ ਕਹਿਣਾ ਹੁੰਦਾ ਵੀ ਯਾਰ ਸਾਡੇ ਹੱਥ ਵੱਸ ਨਹੀਂ, ਅਸੀਂ ਇੰਨਾ ਸੰਭਾਲ ਨਹੀਂ ਕਰ ਸਕਦੇ, ਅਸੀਂ ਨਹੀਂ ਸੀ ਰਹਿਣ ਦਿੰਦੇ ਕਿਸੇ ਪੇਸ਼ੈਂਟ ਨੂੰ। ਅਸੀਂ ਖੁੱਲ੍ਹੇ ਇਕੱਠ ਦੇ ਵਿੱਚ ਵੀ ਕਿਹਾ ਸਾਰੇ ਸਾਥੀਆਂ ਨੂੰ ਵੀ ਭਰਾਵੋ, ਜੇ ਕਿਸੇ ਨੂੰ ਵੀ ਲੱਗਦਾ ਕਿਸੇ ਪੇਸ਼ੈਂਟ ਦਾ, ਛੋਟੀ ਹੈ ਚਾਹੇ ਵੱਡੀ ਸੱਟ ਵਾਲਾ ਸਾਥੀ ਹੈ, ਆਪਣੇ ਬੰਦੇ ਬਚਾਉਣੇ ਆ, ਪੈਸਿਆਂ ਦੀ ਪਰਵਾਹ ਨਾ ਕਰੋ, ਲੈ ਜਾਓ ਜਿੱਥੇ ਮਰਜ਼ੀ ਲੈ ਜਾਓ, ਇਲਾਜ ਕਰਾਓ, ਪੈਸੇ ਅਸੀਂ ਦੇਵਾਂਗੇ। ਅਸੀਂ ਕਿਸੇ ਤੋਂ ਮੰਗੀਏ, ਕਿਸੇ ਕੋਲੇ ਜਾਈਏ, ਪੈਸਿਆਂ ਪਿੱਛੇ ਬੰਦੇ ਦੀ ਜਾਨ ਨਹੀਂ ਜਾਣੀ ਚਾਹੀਦੀ। ਪਰ ਫਿਰ ਵੀ ਇਹ ਕੁਛ ਵਾਪਰ ਗਿਆ। ਅੱਗੇ ਕੀ ਵਾਪਰਦਾ, ਅੱਗੇ ਕੌਣ ਹੱਥ ਲੱਗਦਾ, ਕੌਣ ਨਹੀਂ ਲੱਗਦਾ, ਇਹ ਹਾਲਤਾਂ ਸਾਨੂੰ ਬਹੁਤ ਪੀੜ ਹੈ।
ਸਾਡੇ ਸਾਥੀ ਨੇ, ਉਗਰਾਹਾਂ ਸਾਹਿਬ ਨੇ ਕਹੀ ਹੈ। ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਜਿੱਥੇ ਐਕਸੀਡੈਂਟ ਹੋਇਆ, ਮੈਨੂੰ ਨਹੀਂ ਲੱਗਦਾ ਕਿਹੜਾ ਇਹੋ ਜਿਹਾ ਇੰਜੀਨੀਅਰ ਸੀ ਜਿਹਨੇ ਉਹ ਐਂਡਾ ਨੇੜਿਓਂ ਗੋਲਾਈ 'ਚ ਪੁਲ ਬਣਾਇਆ। ਤੁਸੀਂ ਹੁਣ ਵੀ ਜਾਓ, ਤੁਸੀਂ 40 ਤੋਂ ਵੱਧ ਉੱਥੇ ਗੱਡੀ ਲੰਘਾ ਨਹੀਂ ਸਕਦੇ, ਛੋਟੀ ਗੱਡੀ ਵੀ। ਮਤਲਬ ਜੇ ਤੁਹਾਡੀ 50 ਤੇ ਗੱਡੀ ਹੈ, ਔਖੀ ਹੋ ਜੂ ਤੁਹਾਨੂੰ ਕੰਟਰੋਲ ਕਰਨੀ। ਮੇਰੇ ਨਾਲ ਖੁਦ ਵਾਪਰੀ ਹੈ ਦਿਨ ਵੇਲੇ, ਜਦੋਂ ਕੋਈ ਇਸ ਕਿਸਮ ਦਾ ਹੈ ਨਹੀਂ ਸੀ। ਦੇਖੋ, ਉਹ ਪੁਲ ਢਹਿ ਕੇ ਦੁਬਾਰੇ ਜਿਵੇਂ ਆਮ ਗੋਲਾਈ ਹੁੰਦੀ ਹੈ, ਗੱਡੀਆਂ ਮੁੜਦੀਆਂ 80 85 ਤੇ ਆਰਾਮ ਨਾਲ ਗੱਡੀਆਂ ਮੁੜਦੀਆਂ, ਉਹੀ ਜਿਹੀ ਗੋਲਾਈ ਉਹ ਪੁਲ ਦੀ ਹੋਣੀ ਚਾਹੀਦੀ ਸੀ। ਜਾਣੀ ਉਹੋ ਜਿਹੀ ਕਹਿਣਾ ਹੋਵੇ ਮੌਤਾਂ ਨੂੰ ਸੱਦਾ ਦੇਣ ਵਾਲਾ ਪੁਲ ਹੈ ਉਹ। ਇਹਦੇ ਬਾਵਜੂਦ ਸਰਕਾਰ ਨੇ ਨਹੀਂ ਮੈਨੂੰ ਲੱਗਦਾ ਸੁਣਨੀ, ਪਤਾ ਨਹੀਂ ਕਿੰਨੀਆਂ ਉੱਥੇ ਹੋਰ ਮੌਤਾਂ ਹੋਣਗੀਆਂ। ਆ ਹੁਣ ਪਿਛਲੇ ਦਿਨ ਹੀ ਧੁੰਦ ਸੀਗੀ, ਜਾਣੀ ਉਹ ਪਹਿਲਾਂ ਉਧਰੋਂ ਆਏ ਆ ਅੰਮ੍ਰਿਤਸਰ ਕੰਨੀਓ, ਕੁੜੀਆਂ ਉਹਦੇ ਬੇਟੀਆਂ ਉਹਦੇ ਨਾਲ ਸੀ, ਜਾਣੀ ਉਹ ਤੋਂ ਗੱਡੀ ਕੰਟਰੋਲ ਨਹੀਂ ਹੋਈ, ਸਿੱਧੀ ਸਿੱਧੀ ਡਿਵਾਈਡਰ ਤੇ ਚੜ੍ਹ ਗਈ। ਸੱਟ ਤੋਂ ਬਚ ਗਏ, ਚਲੋ ਥੋੜੀਆਂ ਗਾਣੇ ਚੱਲ ਕਦ ਕੁਛ ਵੀ ਨਾ ਲੱਗੇ, ਸਰੀਰ ਹੀ ਜਲ ਖਲਿਆ ਜਾਂਦਾ। ਉਦੋਂ ਮਗਰੋਂ ਟਰੱਕ ਉਹਦੇ ਵਿੱਚ ਚੜ੍ਹਦਾ ਚੜ੍ਹਦਾ ਉਸੇ ਗੱਡੀ ਦੇ ਵਿੱਚ ਵੱਜਦਾ ਵੱਜਦਾ ਮਸਾਂ ਉਹਨੇ ਰੋਕਿਆ। ਜਾਣੀ ਉਹ ਇਸ ਕਿਸਮ ਦਾ ਉਹ ਗੇੜ ਆ ਉੱਥੇ। ਤੇ ਜਿਹਦੀ ਸਾਡੀ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਉਹ ਪੁਲ ਮੌਤਾਂ ਦਾ ਹੈ। ਜੇ ਤਾਂ ਤੁਹਾਨੂੰ ਐਂ ਲੱਗਦਾ ਵੀ ਆਬਾਦੀ ਘਟਾਉਣੀ ਹੈ, ਫਿਰ ਤੁਸੀਂ ਊਂ ਮਾਰ ਦਿਓ, ਫਾਇਰ ਫੂਰ ਮਾਰ ਕੇ ਮਾਰ ਦਿਓ ਲੋਕਾਂ ਨੂੰ ਬੰਨ੍ਹਣ ਲਈ। ਨਹੀਂ, ਉਹ ਪੁਲ ਤੁਰੰਤ ਬਦਲਿਆ ਜਾਣਾ ਚਾਹੀਦਾ। ਤੇ ਜਿਹੜੇ ਵੀ ਇੰਜੀਨੀਅਰ ਨੇ ਉਹਦੀ ਉਹ ਡਿਜ਼ਾਈਨ ਕੀਤਾ ਜਾਂ ਕੰਪਨੀ ਨੇ ਡਿਜ਼ਾਈਨ ਕੀਤਾ ਵੀ ਲੰਮੇ ਦੂਰ ਆਓ, ਥੋੜ੍ਹਾ ਖਰਚਾ ਵੱਧ ਪੈਣਾ ਸੀ ਨਾ, ਖਰਚਾ ਬਚਾਉਣ ਖਾਤਰ ਜਿਹਨੇ ਵੀ ਉਹਦੇ 'ਚ ਉਹ ਕੀਤੀ ਹੈ ਅਣਗਹਿਲੀ, ਉਹਨਾਂ ਨੂੰ ਚੱਕ ਕੇ ਫਾਹੇ ਲਾਉਣਾ ਚਾਹੀਦਾ, ਉਹਨਾਂ 'ਤੇ ਪਰਚਾ ਹੋਣਾ ਚਾਹੀਦਾ। ਤੇ ਜਿਹੜੀਆਂ ਜਿੰਨੀਆਂ ਘਟਨਾ ਉੱਥੇ ਵਾਪਰ ਗਈਆਂ, ਉਹਨਾਂ ਦਾ ਮਤਲਬ ਪੂਰਾ ਜਿਹੜਾ ਨੁਕਸਾਨ ਹੋ ਗਿਆ, ਇਹ ਨਹੀਂ ਵੀ ਹਾਂ ਕਿਸੇ ਦਾ ਅੱਖਾਂ ਤਰ੍ਹਾਂ ਕਰਾ ਦਿਓ, ਉਹ ਹੋਣਾ ਚਾਹੀਦਾ। ਆਹ ਸਰਕਾਰ ਦਾ ਜਿਹੜਾ ਰਵੱਈਆ ਹੈ, ਜਸਕਰਨ ਜੀ ਹੈ, ਇਹਨਾਂ ਦੇ ਮੁਖੀ ਹੋਈ ਹੈ, ਮੈਂ ਅਸੀਂ ਤਾਂ ਮੁੱਖ ਮੰਤਰੀ ਦੀ ਸੱਜੀ ਬਾਂਹ ਕਹਿੰਦੇ ਹੁੰਦੇ ਹਾਂ ਉਹਨੂੰ। ਮੈਂ ਉਸੇ ਦਿਨ ਉਹਨੂੰ 4 ਤਰੀਕ ਨੂੰ ਫੋਨ ਕਰਿਆ, ਮੈਂ ਕਿਹਾ ਵੀ ਦੁਰਘਟਨਾ ਵਾਪਰ ਗਈ ਵੱਡੀ, ਤਿੰਨ ਭੈਣਾਂ ਸਾਡੀਆਂ ਗਈਆਂ, ਦੂਜਿਆਂ ਦੀ ਪਤਾ ਨਹੀਂ ਹਾਲਤ ਕੀ ਹੈ, ਹੋਰ ਨਾ ਸਾਡਾ ਕੋਈ ਬੰਦਾ ਪੁਰ ਜੇ ਤੁਸੀਂ ਇਲਾਜ ਦਾ ਮਤਲਬ ਪ੍ਰਬੰਧ ਕਰੋ। ਉਹ ਕਹਿੰਦਾ ਵੀ ਕੋਈ ਨਾ ਅਸੀਂ ਕਰਦੇ ਹਾਂ। ਇਲਾਜ ਦਾ ਸਾਨੂੰ ਦਿਸੀ ਜਾਂਦਾ ਸਾਡੇ ਹਿਸਾਬ ਨਾਲ ਜਿਹਾ ਜਿਹਾ ਹੋ ਗਿਆ, ਨਹੀਂ ਕਿਸੇ ਦੀ ਬਾਂਹ ਕੱਟੀ ਜਾਵੇ, ਕੋਈ ਹੋਰ ਕਿਤੇ ਜ਼ਖਮ ਹੈ, ਉਹ ਬੰਦੇ ਦੀ ਐਂ ਹਾਲਤ ਹੋ ਜਾਵੇ ਵੀ ਯਾਰ ਇੱਥੋਂ ਰੈਫਰ ਕਰਾਉਣਾ ਪੈ ਜੇ ਤੇ ਵੀ ਹਾਂ DMC ਲੁਧਿਆਣੇ ਲੈ ਜਾਂਦੇ ਆ, ਇਹੀ ਜਿਹੀ ਹਾਲਤ ਹੈਗੀ ਹੈ।
ਖਤਰੇ 'ਚ।
ਪਤਾ ਨਹੀਂ ਚਲੋ ਗਾਹਾਂ ਕੀ ਹੋਣਾ ਕੀ ਨਾ ਹੋਣਾ, ਇਹ ਤਾਂ ਗਾਂਹ ਦੀ ਗੱਲ ਹੈ। ਹੁਣ ਦੂਜੀ ਦੇਖੋ, ਅਸੀਂ ਧਰਨਾ ਵੀ ਲਾਇਆ ਸੀ, ਉਹਨੂੰ ਕਿਹਾ ਵੀ ਦੇਖੋ ਬੰਦੇ ਗਏ, ਸੋਨੂੰ ਜਿਹੜਾ ਉਹਨਾਂ ਬੰਦਿਆਂ ਦਾ ਜਿਹੜਾ ਮਤਲਬ ਜਿਹੜੀ ਇੱਧਰੋਂ 10 ਲੱਖ ਅਸੀਂ ਲੈਂਦੇ ਹਾਂ, ਪਹਿਲਾਂ ਤੁਸੀਂ ਦਿੱਤਾ ਹੈ, ਜਿਹਨੂੰ 15 ਸਾਲ ਪਹਿਲਾਂ 10 ਲੱਖ ਦਿੱਤਾ ਹੈ, ਅੱਜ ਉਹ 10 ਲੱਖ ਦੀ ਕੀਮਤ 2 ਲੱਖ ਬਣਦੀ ਹੈ ਜੇ ਤੁਸੀਂ ਦੱਸ ਦਿੰਦੇ ਹੋ। ਬਣਦਾ ਤਾਂ ਸੀਗਾ ਵੀ ਇਹਨੂੰ ਕਿੰਨਾ ਵਧਾ ਸਕਦੇ ਸੀ, ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਨਾ ਕਿਸੇ ਪੱਧਰ ਦਾ ਧਰਵਾਸ ਹੁੰਦਾ, ਜਾਂਦੀ ਉਹਦੀ ਬਾਤ ਨਹੀਂ ਸੁਣੀ, ਧਰਨੇ ਦੇ ਬਾਵਜੂਦ ਬਾਤ ਨਹੀਂ ਸੁਣੀ। ਉਲਟਾ ਸਰਕਾਰ ਦਾ ਤਹਿਸੀਲਦਾਰ ਜਾ ਕੇ ਆ ਜਿਹੜੀ ਇੱਕ ਡੈੱਡ ਬੋਡੀ ਪਈ ਹੈ ਉੱਥੇ ਭੈਣ ਦੀ, ਉਹਨੂੰ ਰੋਹ ਮਾਰਦਾ ਵੀ ਸਾਡੇ ਕੋਲੇ ਪਾਵਰ ਹੈਗੀ, ਅਸੀਂ ਆਪ ਸੰਸਕਾਰ ਕਰ ਦਿਆਂਗੇ। ਠੀਕ ਆ, ਤੁਹਾਡੇ ਕੋਲੇ ਪਾਵਰ ਹੈਗੀ ਹੈ, ਕਰ ਦਿਓ ਸੰਸਕਾਰ ਬਈ, ਜੇ ਏਡੀ ਹੈਗੀ, ਇੱਥੋਂ ਤੱਕ ਤੁਸੀਂ ਸਾਡੇ ਨਾਲ ਆ ਗਏ, ਕਰ ਦਿਓ ਸੰਸਕਾਰ। ਇਹੀ ਜਿਹਾ ਜਿਵੇਂ ਉਹ ਸਰਕਾਰ ਦਾ ਰਵੱਈਆ ਆ ਰਿਹਾ।
ਹੁਣ ਜੇ ਐਡੇ ਮਤਲਬ ਦੁਰਘਟਨਾ ਵਾਪਰ ਗਈਆਂ ਕਰ ਗਈਆਂ, ਦੂਜੇ ਪਾਸੇ ਜੇ ਕਹਿਣ ਵੀ ਜੇ ਖਜ਼ਾਨੇ ਦਾ ਹੈ, ਬਾਦਲ ਕਹਿੰਦਾ ਹੁਣ ਸਰਕਾਰ ਚ ਕੀ ਹੈ, ਉਹਨਾਂ ਤੇ ਕਰੋੜਾਂ ਰੁਪਏ ਤੋਂ ਪਹਿਲਾਂ ਲਾਤੇ, ਹੁਣ ਵੀ ਲੱਗਦੇ ਆ। ਕੈਪਟਨ ਦੇ ਕਰੋੜਾਂ ਰੁਪਏ ਲੱਗਦੇ। ਅਸੀਂ ਕਹਿ ਕੇ ਆਏ ਡੀਸੀ ਸਾਹਿਬ ਨੂੰ ਵੀ ਉਹਨਾਂ ਖਾਤਰ ਕਰੋੜਾਂ ਰੁਪਏ ਪਹਿਲਾਂ ਵੀ ਲਾਇਆ, ਹੁਣ ਵੀ ਲੱਗ ਰਿਹਾ ਉਹਨਾਂ ਦੇ ਇਲਾਜ ਤੇ, ਜਿਨ੍ਹਾਂ ਦੇ ਪੈਸਿਆਂ ਨੂੰ ਅੱਗ ਲਾਈ ਨਹੀਂ ਲੱਗਦੀ, ਐਡੀ ਮੈਨੂੰ ਕਹਿਣੀ ਪੈ ਰਹੀ ਹੈ। ਤੇ ਆ ਨਵਾਂ ਮੁੱਖ ਮੰਤਰੀ ਵੀ ਆ ਪਿਛਲੇ ਅਖਬਾਰ ਦਿਨਾਂ 'ਚ ਹੀ ਲੱਗਿਆ, ਥੋੜਾ ਮੈਨੂੰ ਲੱਗਦਾ ਹਫ਼ਤਾ 10 ਦਿਨ ਹੋਏ ਆ, 29 ਲੱਖ ਰੁਪਇਆ ਉਹਨੇ ਵੀ ਆਪਦੇ ਇਲਾਜ ਤੇ ਕਰਾਤਾ ਲਾਤਾ। ਇਹਦਾ ਮਤਲਬ ਲੋਕ ਕੀੜੇ ਮਕੌੜੇ ਆ? ਜਿਨ੍ਹਾਂ ਤੋਂ ਤੁਸੀਂ ਟੈਕਸ ਲੈਂਦੇ ਹੋ, ਉਹਨਾਂ ਤੋਂ ਕੋਈ ਬਿਪਤਾ ਪੈ ਗਈ, ਉਹਨਾਂ ਦੀ ਬਿਪਤਾ ਵੀ ਨਹੀਂ ਸੁਣਨ ਨੂੰ ਤਿਆਰ। ਇਹ ਸਰਕਾਰ ਨੂੰ ਭੁਲੇਖਾ ਹੈ ਵੀ ਹੁਣ ਵੋਟਾਂ ਬਹੁਤ ਦੂਰ ਹੈ। ਜੇ ਇਹਨਾਂ ਨੇ ਸਾਡੀ ਹਜੇ ਵੀ ਨਾ ਸੁਣੀ, ਇਹ ਅਸੀਂ ਉਹਨਾਂ ਨੂੰ ਦਿਖਾਵਾਂਗੇ ਜੋ ਸਾਡੇ ਮਨ 'ਚ ਪਿਆ।
ਇਹਨਾਂ ਸੰਸਕਾਰ ਹੋਵੇਗਾ ਬਸੰਤ ਸਿੰਘ ਦਾ ਹੁਣ ਜਾਂ ਕਿਵੇਂ?
ਦੇਖੋ, ਤਾਂ ਪਰਿਵਾਰ ਨਾਲ ਰਾਏ ਕਰਾਂਗੇ। ਉਹਦੇ ਬੱਚੇ, ਬੇਟੀ ਆ ਰਹੀ ਹੈ, ਬੱਚੇ ਨੂੰ ਉਦੋਂ ਸਮੱਸਿਆ ਹੈਗੀ ਹੈ, ਕੰਪਨੀ ਉਹਦਾ ਪਾਸਪੋਰਟ ਨਹੀਂ ਦੇ ਰਹੀ, ਉਹਦੀ ਖਾਤਰ ਵੀ ਸਾਨੂੰ ਸਰਕਾਰ ਨੂੰ ਕਹਿਣਾ ਪਿਆ। ਜੀ ਨਹੀਂ ਸੀ ਕਰਦਾ ਵੀ ਸਰਕਾਰ ਨੂੰ ਕਹੀਏ, ਪਰ ਮਜਬੂਰੀ ਹੈ ਵੀ ਉਧਰ ਭਾਈ ਗੱਲ ਕਰਨ, ਉਹ ਐਮਬੈਸੀ ਨਾਲ ਗੱਲ ਕਰਨ, ਉਹਦਾ ਪਾਸਪੋਰਟ ਤਾਂ ਦਵਾਉਣ, ਆਪਦੇ ਪਿਓ ਦਾ ਮੂੰਹ ਤਾਂ ਦੇਖ ਲਿਓ।